ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਵੀਰ ਸਿੰਘ ਵਿਰਦੀ ਤੇ welcome to back new vlog। ਤੇ ਅੱਜ ਮੇਰੇ ਸ਼ਾਇਦ ਅੱਜ ਜਾਂ ਕੱਲ ਨੂੰ ਆਪਣੇ ਹੋ ਜਾਣਗੇ 10,000 ਕੰਪਲੀਟ, ਤੇ ਮਤਲਬ 70 ਕੁ ਘਟਦੇ ਨੇ, ਤੇ ਅੱਜ ਜਾਂ ਕੱਲ ਨੂੰ ਹੋ ਜਾਣਗੇ ਤੇ ਆਪਾਂ ਫਿਰ ਪੂਰਾ ਵਧੀਆ ਸੈਲੀਬ੍ਰੇਸ਼ਨ ਕਰਾਂਗੇ। ਤੇ ਹੁਣ ਆਪਾਂ ਚੱਲਦੇ ਦੁਕਾਨ 'ਚ ਤੇ ਦਿਖਾਉਣੇ ਆਪਾਂ ਜਾ ਕੇ ਦੁਕਾਨ 'ਚ। ਕੋਲ ਪੂਰਾ ਬੇਬੀ, ਉਹ ਬੇਬੀ ਉਹ ਕਹਿੰਦੇ ਮਿੱਤਰੋ, ਅੱਧਾ ਪਿੰਡ ਦਿੱਤਾ ਵੱਲੋਂ ਪੂਰਾ ਸਾਥ ਜੱਟ ਦਾ, ਬਾਲਾ ਸਾਲਾ ਅੱਧਾ ਪਿੰਡ ਮਿੱਤਰਾਂ ਤੋਂ ਮੱਚਿਆ ਪਿਆ। ਤੇ ਮਿੱਤਰੋ, ਆ ਗੇਟ ਤਿਆਰ ਹੋ ਰਿਹਾ, ਮਤਲਬ ਉਹ ਦੇਖੋ ਬਹੁਤ ਘੈਂਟ। ਤੇ ਇਦੋਂ ਪਹਿਲਾਂ ਡਿਜ਼ਾਈਨ ਜਿਹਾ ਲਾਇਆ ਸੀ, ਆ ਪੈਪਾਂ ਜਿਹੀਆਂ ਚੱਕਤੀਆਂ। ਆ ਲਾ ਕੇ ਦਿਖਾਈਓ ਕਿਵੇਂ ਲੱਗੂਗਾ, ਲਾ ਕੇ ਦਿਖਾ ਦੋ। ਐ ਮਤਲਬ ਇੰਨੀ ਇੰਨੀ ਕੁ ਲਾ ਕੇ ਤੇ ਗੇਟ ਬਹੁਤ ਸੋਹਣਾ ਬਣੂਗਾ। ਇਦੋਂ ਬਾਅਦ ਦੇਖਿਓ, ਇਦੋਂ ਬਾਅਦ ਵੀ ਆਪਾਂ ਬਣਾਵਾਂਗੇ ਇਹਦਾ ਬਲੌਗ ਵੀ। ਆ ਜਦੋਂ ਇੰਨੇ ਇੰਨੇ ਬਿਰਲ ਪਾ ਕੇ ਤੇ ਇਦੋਂ ਬਾਅਦ ਦੇਖਿਓ, ਇਦੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਹੁਣ ਤਾਂ ਜੇ ਤਿਆਰ ਹੋ ਰਿਹਾ ਹਨਾ, ਉਹ ਕਿੰਨੇ ਕੁ ਹਿਸਾਬ ਨਾਲ ਹੈ ਇਹ?
ਐਂ ਬਣ ਜੂਗਾ ਗੇਟ। ਇਹ ਵੀਰੇ 7.5 ਫੁੱਟ ਗੇਟ ਉੱਚਾ ਤੇ 7 ਫੁੱਟ ਚੌੜਾ। ਇਹ ਮੰਨ ਲਓ 1.5 1.75 ਕੁਆਂਟਲ ਦਾ ਤਿਆਰ ਹੋ ਜੂਗਾ।
ਅੱਛਾ।
ਹਾਂ, ਵਧੀਆ ਗੇਟ ਆ ਪੂਰਾ, ਮਰਨ ਵਾਲਾ ਗੇਟ ਨਹੀਂ, ਵਧੀਆ ਪੂਰਾ ਫਸਟ ਕਲਾਸ ਗੇਟ ਆ। ਤਿਆਰ ਹੋ ਜੂਗਾ, ਫਿਰ ਤੁਹਾਨੂੰ ਦਿਖਾਵਾਂਗੇ।
ਹਾਂ, ਫੇਰ ਤਾਂ ਪੂਰਾ ਘੈਂਟ ਲੱਗੂਗਾ। ਤੇ ਕਾਲਾ ਰੰਗ ਹੋ ਕੇ ਇਦੂ ਵੀ ਸਿਰਾ ਜਾ ਹੋਰ
ਰੰਗ ਨਹੀਂ ਕਰਦੇ ਹੈਗੇ। ਉਹ ਤਾਂ ਅਗਲਾ ਕਹਿੰਦਾ ਬਰਾਊਨ ਰੰਗ ਕਰਾਂਗੇ।
ਅੱਛਾ, ਬਰਾਊਨ ਰੰਗ ਕਹਿੰਦਾ ਉਹ ਬੰਦਾ ਜਿਹਦੇ ਲਵਾਉਣਾ। ਅੱਛਾ, ਤੇ ਹਾਂਜੀ ਮਿੱਤਰੋ, ਆ ਦੇਖੋ ਇੱਕ ਪੋਚਾ ਤਿਆਰ ਹੈ। ਆਹ ਦੇਖੋ।
ਇਹ ਸਾਡੇ ਲੱਗੇ ਪ੍ਰਿੰਸੀਪਲ ਨੇ ਕਿਹਾ ਸੀ।
ਪ੍ਰਿੰਸੀਪਲ ਨੇ ਨਹੀਂ, ਸਰ ਡੀਪੀ ਸਰ ਨੇ ਕਿਹਾ ਸੀ ਸਾਨੂੰ, ਤੇ ਕਹਿੰਦੇ ਪੋਚਾ ਤਿਆਰ ਕਰਕੇ ਰੱਖਿਓ, ਆਪਾਂ ਲੈ ਕੇ ਜਾਵਾਂਗੇ।
ਸਰ
ਤੇ ਆਪਾਂ ਕਰਤਾ ਤਿਆਰ ਮੇਰੇ ਡੈਡੀ ਨੇ ਮਤਲਬ, ਤੇ ਬਾਅਦ ਤਿਆਰ ਜਦੋਂ ਆਉਣਗੇ ਸਰ ਫੜਾ ਦਾਂਗੇ। ਕਹਿੰਦੇ ਮਿੱਤਰੋ, ਗਰਮੀ ਦਾ ਮਾਹੌਲ ਬਹੁਤ ਬਣਿਆ ਪਿਆ, ਗਰਮੀ ਤਾਂ ਬਹੁਤ ਹੋ ਰਹੀ ਆ ਹੁਣ। ਤੇ ਆਹ ਦੇਖ। ਤੇ ਹਾਂ, ਮੈਂ ਇੱਕ ਗੱਲ ਤਾਂ ਭੁੱਲ ਹੀ ਗਿਆ ਆਪਦੇ ਡੈਡੀ ਨੂੰ ਦੱਸਣੀ ਕਿ ਉਹ ਮੋਟਰਸਾਈਕਲ ਦਾ ਕੰਮ ਕਰਾਉਣ ਵਾਲਾ ਸੀ ਆਪਾਂ, ਉਹ ਸਪਰਿੰਗ ਜਿਹਾ ਟੁੱਟ ਗਿਆ, ਜਿਹੜਾ ਉਹ ਬ੍ਰੇਕ ਜੇ ਜ਼ਿਆਦਾ ਨਹੀਂ ਲੱਗ ਗਿਆ, ਉਹ ਸਪਰਿੰਗ ਟੁੱਟ ਗਿਆ। ਮੈਂ ਆਪਦੇ ਡੈਡੀ ਨੂੰ ਕਹਿ ਕੇ ਆਉਣਾ, ਡੈਡੀ ਉਹ ਸਪਰਿੰਗ ਟੁੱਟ ਗਿਆ ਮੋਟਰਸਾਈਕਲ ਦਾ, ਮੋਟਰਸਾਈਕਲ ਦਾ ਸਪਰਿੰਗ ਟੁੱਟਿਆ ਪਿਆ, ਕਰਾ ਦੋ ਕਹਿ ਕੇ।
ਉਹ ਸੰਜੀ ਤੋਂ ਕਰਾ ਲੈ ਯਾਰ ਉਹ ਤੋਂ।
ਹੁਣ ਫੜਾਇਆ ਹੀ ਏ।
ਉਹਨੂੰ ਪੁੱਛ ਲੈ ਇੱਕ ਵਾਰੀ ਹੋਰ ਮੋਦੀ ਨੂੰ, ਕਹਿੰਦੇ ਅੰਕਲ ਕੰਮ ਕਰੋਗੇ ਕਿ ਫਿਰ ਮੈਂ ਮੋਦੀ ਤੋਂ ਕੰਮ ਕਰਾ ਲਾਂ, ਸਿੱਧਾ ਕਹਿ ਦੀ।
ਕਿਹਨੂੰ? ਠੀਕ ਹੈ। ਠੀਕ ਹੈ। ਹਾਂਜੀ ਮਿੱਤਰੋ, ਆਪਾਂ ਪੁੱਛ ਕੇ ਆ ਗਏ ਤੇ ਹੁਣ ਆਪਾਂ ਲੈ ਕੇ ਜਾਂਦੇ ਹਾਂ ਮੋਟਰਸਾਈਕਲ ਮਤਲਬ ਆਪਣੇ ਗੁਆਂਢੀ ਦੇ ਦੁਕਾਨ ਤੇ, ਤੇ ਉਹ ਆਪਣਾ ਕਰ ਦੂ ਕੰਮ। ਤੇ ਜਾਮ ਲੱਗ ਜਾਂਦਾ ਪਿੱਛੇ, ਅੱਗੇ ਹੁੰਦਾ ਨਹੀਂ ਬਸ, ਫਿਰ ਤਾਂ ਮਸਾਂ ਹੀ ਹੁੰਦਾ। ਸਟਾਰਟ ਕਰਕੇ ਫਿਰ ਉਧਰ ਗੇਅਰ ਗੂਰ ਪਾ ਕੇ ਫੇਰ ਹੀ ਚੱਲਦਾ। ਤੇ ਉਹ ਖੜਾ ਆਪਣਾ ਮੋਟਰਸਾਈਕਲ। ਕਹਿੰਦੇ ਮਿੱਤਰੋ ਦੇਖਿਓ, ਆਹਾ ਦੇਖਿਆ, ਇੰਨਾ ਨੀਵਾਂ ਹੋ ਰਿਹਾ, ਇੰਨਾ ਨੀਵਾਂ ਹੋ ਰਿਹਾ, ਇੰਨਾ ਤਾਂ ਉੱਤੇ ਹੋਣਾ ਚਾਹੀਦਾ ਨਾ। ਇੱਥੋਂ ਸਪਰਿੰਗ ਜਾਂ ਕੋਈ ਕਹਿੰਦੇ ਨੇ ਟੁੱਟ ਗਿਆ। ਤੇ ਆਪਾਂ ਲੈ ਕੇ ਜਾਂਦੇ ਹਾਂ। ਸੀਟ ਇੰਨੀ ਗਰਮ ਹੋਈ ਪਈ ਆ ਓਏ, ਐਂ ਤਾਂ ਪਾਸੇ ਮੱਚ ਜਾਣਗੇ ਆਪਣੇ। ਤੇ ਚਾਬੀ ਆਪਾਂ ਚੱਕ ਲਿਆ, ਗੱਡੀ ਦੀ ਪਈ ਆ ਤੇ ਆਹ ਆਪਣੇ ਲੋਕਾਂ ਦੀ, ਤੇ ਜਿਹੜੇ ਆਪਣੇ ਆਹ ਜਿੰਦੇ ਜਿੰਦੇ ਨੇ ਉਹਨਾਂ ਦੀ ਚਾਬੀ ਪਈ ਆ ਆਪਣੀ ਇਹਦੀ। ਗੇਟ ਖੋਲ ਲਈਏ ਪਹਿਲਾਂ, ਬੰਦ ਤਾਂ ਆਪੀ ਕਰ ਹੀ ਦੇਣਗੇ। ਆਈ ਲਾਰਸ ਲਾਤਾ ਆਪਾਂ ਇੱਥੇ। ਤੇ ਆ ਦੇਖ ਲਓ ਇਹਨਾਂ ਕੋਲ ਕਿੰਨੇ ਮੋਟਰਸਾਈਕਲ ਖੜੇ ਨੇ। ਉਹ ਆਪਣੀ ਦੁਕਾਨ ਆ ਗਈ ਉੱਧਰਲੀ ਸਾਈਡ, ਇੱਧਰ ਆਪਣੇ ਅੰਕਲ ਦੀ ਦੁਕਾਨ ਆ ਗਈ। ਇਹ ਦੇਖੋ ਦੁਕਾਨ। ਉਹਨਾਂ ਕੁ ਕੰਮ ਕਰਾ ਕੇ ਤੇ ਆਪਾਂ ਲਾਤਾ ਸੀ ਆਪਣੀ ਦੁਕਾਨ 'ਚ, ਉਹ ਤਾਂ ਕਰਤਾ। ਤੇ ਸ਼ਾਮ ਨੂੰ ਆਪਾਂ 3 ਵਜੇ ਇਹਨਾਂ ਕੋਲ ਮੋਟਰਾਂ ਖੜਾ ਕੇ ਤੇ ਸਾਰੀ ਸਰਵਿਸ ਦੁਬਾਰਾ ਤੋਂ ਨਵੇਂ ਵਰਗਾ ਜਮਾ ਤਿਆਰ ਕਰਵਾ ਲਾਂਗੇ। ਮਤਲਬ ਜਿੱਥੇ ਵੀ ਥੋੜੀ ਮੋਟੀ ਕਮੀ ਹੈ ਸਾਰਾ ਆਪਾਂ ਦੁਬਾਰਾ ਤੋਂ ਕਰਾ ਲਾਂਗੇ ਕੰਮ। ਹੁਣ ਤਾਂ ਬਸ ਸਪਰਿੰਗ ਵੀ ਪਾਤਾ ਤੇ ਨਾਲੇ ਇਹ ਆਪਣੀ ਦੁਕਾਨ ਹੈ, ਤਾਂ ਸ਼ਾਮ ਨੂੰ ਸਾਰੀ ਸਰਵਿਸ ਦੁਬਾਰਾ ਤੋਂ ਹੋ ਜੂਗੀ। ਹਾਂਜੀ ਮਿੱਤਰੋ, ਆਪਾਂ ਕਰਦੇ ਹਾਂ ਹੁਣ ਇੰਗਲਿਸ਼ ਦਾ ਕੰਮ ਸ਼ੁਰੂ। ਤੇ ਇਹ ਤੋਂ ਪਹਿਲਾਂ ਆਪਾਂ ਪੋਲ ਸਾਇੰਸ ਦਾ ਕਰਤਾ, ਨਿਬੇੜਤਾ ਸਾਰਾ ਕੰਮ ਇੱਕ ਸਬਜੈਕਟ ਦਾ, ਤੇ ਇੱਕ ਦਾ ਮਤਲਬ ਹੁਣ ਸ਼ੁਰੂ ਕਰਦਾ ਤੇ ਇਹ ਅੱਜ ਅੱਜ 'ਚ ਕਰ ਦੂੰਗਾ ਜੀ। ਤੇ ਇਹ ਤੋਂ ਬਾਅਦ ਫਿਰ ਹੋਰ ਦੇਖਦੇ ਹਾਂ, ਹੋਰ ਕਰਾਂਗੇ ਸਬਜੈਕਟ ਦਾ ਕੰਮ। ਚਲੋ ਕਰਦੇ ਹਾਂ ਸਟਾਰਟ ਹੁਣ। ਤੇ ਹਾਂਜੀ ਮਿੱਤਰੋ, ਮੇਰੀ ਮੰਮੀ ਨੇ ਬਣਾਈ ਅੱਜ ਚੀਜ਼ ਚਿਲੀ। ਆਏ ਹਾਏ ਆਏ, ਚੀਜ਼ ਚਿਲੀ ਬਹੁਤ ਸਵਾਦ ਬਣੀ ਲੱਗਦੀ ਆ, ਦੇਖਣ ਤਾਂ ਬਹੁਤ ਸਵਾਦ ਲੱਗਦੀ ਆ, ਪਰ ਅਜੇ ਮੇਰੀ ਮੰਮੀ ਰੋਟੀ ਪਕਾਊਗੀ ਉਦੋਂ ਖਾਵਾਂਗੇ ਚੀਜ਼ ਚਿਲੀ, ਬੜੀ ਸਵਾਦ ਲੱਗਦੀ ਆ। ਮੰਮੀ ਕਦੋਂ ਪਕਾਉਂਗੇ ਰੋਟੀ? ਮੰਮੀ ਕਹਿੰਦੀ ਹੈ ਜੀ ਖੜ ਜਾ ਫੇਰ ਪਕਾਉਂਗੀ ਰੋਟੀ, ਪਹਿਲਾਂ ਪੋਚੇ ਪੂਚੇ ਦਾ ਕੰਮ ਕਰਦੀ ਹੈ, ਨਿਬੇੜਦੀ ਹੈ। ਤੇ ਉਸ ਓਨਾ ਟਾਈਮ ਆਪਾਂ ਕਰੀ ਜਾਂਦੇ ਹਾਂ ਕੰਮ, ਨਿਬੇੜਦੀ ਅੱਜ ਆਪਾਂ ਵੀ ਕੰਮ। ਜੀ ਮਿੱਤਰੋ, ਹੁਣ ਆਪਾਂ ਖਾਂਦੇ ਹਾਂ ਰੋਟੀ। ਤੇ ਆ ਦੇਖੋ ਆ ਗਈ ਆਪਣੀ ਰੋਟੀ। ਹਾਂਜੀ ਮਿੱਤਰੋ, ਇੱਧਰ ਆ ਗਈ ਆਪਣੀ ਛਾਂ ਤੇ ਇੱਧਰ ਬਹੁਤ ਧੁੱਪ ਹੈ, ਤਾਂ ਕਰਕੇ ਆਪਾਂ ਗੱਡੀ ਲਾਉਣੇ ਆ ਉੱਥੇ ਛਾਵੇਂ।
ਤੇ ਹਾਂਜੀ ਬਾਬੇ, ਆਪਾਂ ਲਵਾ ਰੱਖੇ ਨੇ ਲਾਈਟਾਂ ਤੇ ਆ ਦੇਖੋ ਥੱਲੇ ਇੱਧਰ ਵੀ ਚੱਲਦੇ, ਪਰ ਜੇ ਇੰਨਾ ਹਨੇਰਾ ਹੈ ਨਹੀਂ ਤਾਂ ਕਰਕੇ ਇੰਨਾ ਪਤਾ ਲੱਗ ਨਹੀਂ ਰਿਹਾ। ਤੇ ਨਾਲੇ ਮੈਂ ਉੱਧਰ ਵੀ ਲਾ ਦਿੰਦਾ ਹੁੰਦਾ, ਨਾਲੇ ਇੰਨੇ ਕੁ ਨਾਲ ਚਲਾ ਲੈਂਦੇ ਹਾਂ, ਨਾਲੇ ਇੰਨੇ ਕੁ ਨਾਲ ਉੱਧਰ ਛਾਵੇਂ ਖੜ ਜਾਂਦੀ ਆ। ਤੇ ਹੁਣ ਆਪਾਂ ਕਰਦੇ ਸਟਾਰਟ। ਤੇ ਹੁਣ ਲਾਉਣੇ ਆਪਾਂ ਉੱਧਰਲੇ ਪਾਸੇ। ਏਸੀ ਬੰਦ ਕਰਕੇ ਤੇ ਆਪਾਂ ਸ਼ੀਸ਼ੇ ਖੋਲ ਲੈਂਦੇ ਆ। ਉਹ ਵੀ ਖੋਲ ਲਿਆ ਆਪਾਂ ਸ਼ੀਸ਼ੇ ਤੇ ਹੁਣ ਕਰਦੇ ਹਾਂ ਅੱਗੇ ਨੂੰ। ਤੇ ਹਾਂਜੀ ਮਿੱਤਰੋ, ਆਪਾਂ ਗੱਡੀ ਲਾਤੀ ਇੱਥੇ, ਉੱਪਰ ਖੜਾਤੀ, ਉਧਰ ਤੋਂ ਲਾ ਕੇ ਇੱਥੇ ਖੜਾਤੀ। ਦੇਖ ਲਓ ਮਿੱਤਰੋ, ਉੱਥੋਂ ਐਂ ਕੱਟ ਕੇ ਮੋੜ ਸਿੱਧਾ ਲਾ ਕੇ ਤੇ ਇੱਥੋਂ ਬੈਕ ਕਰਤੀ ਆਪਾਂ ਗੱਡੀ। ਬਹੁਤ ਸਿਰਾ ਚੀਜ਼। ਕਹਿੰਦੇ ਮਿੱਤਰੋ, ਕੰਮ ਤਾਂ ਆਪਾਂ ਕਰੀ ਜਾਂਦੇ ਹਾਂ, ਚੱਲੀ ਜਾਂਦਾ। ਤੇ ਆਪਣੇ ਕੱਲ੍ਹ ਨੂੰ ਆਪਣੀ ਪਾਰਟੀ ਪੱਕਾ, ਕਿਉਂਕਿ ਕੱਲ੍ਹ ਨੂੰ ਹੋ ਜਾਣਗੇ ਮਤਲਬ 30 ਕੁ ਘੱਟਦੇ ਨੇ ਆਪਣੇ ਸਬਸਕ੍ਰਾਈਬਰ। ਪਰ ਉਹ ਐਂ ਆ ਕਿ ਅੱਜ ਅੱਜ ਤਾਂ ਹੋ ਜਾਣਗੇ, ਪਰ ਫਿਰ ਵੀ ਆਪਾਂ ਤਾਂ ਕੇਕ ਕੂਕ ਜਿਹੜਾ ਕੱਟਣਾ ਕੱਲ੍ਹ ਨੂੰ ਹੀ ਕੱਟਾਂਗੇ, ਕਿਉਂਕਿ ਬਸ ਹੁਣ ਸ਼ਾਮ ਨੂੰ ਤਾਂ ਇਹ ਤੋਂ ਬਾਅਦ ਕੀ ਕੱਟਾਂਗੇ, ਕਿਉਂਕਿ 8 ਵਜੇ ਤਾਂ ਅਪਲੋਡ ਵੀ ਕਰਨਾ ਆਪਾਂ ਵਲੋਗ, ਤਾਂ ਕਰਕੇ ਆਪਾਂ ਹੁਣ ਕੱਲ੍ਹ ਤੇ ਰੱਖਾਂਗੇ। ਹਾਂਜੀ, ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ। ਫੇਰ ਮਿਲਾਂਗੇ ਤੁਹਾਨੂੰ ਕਿਸੇ ਹੋਰ ਵਲੋਗ 'ਚ। Bye bye.